ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੇ ਠੀਕ ਠਾਕ ਹੋ? ਅੱਜ ਵੀਰੇ ਥੋੜ੍ਹਾ ਜਿਹਾ ਪਹਿਲਾਂ ਲੱਗਦਾ ਸੀਗਾ ਵੀ ਕੱਲ੍ਹ ਧੁੱਪ ਨਿਕਲੀ ਸੀ ਵੀ ਲੋਟ ਆ ਮੌਸਮ, ਤੇ ਪਰ ਹੁਣ ਫੇਰ ਬੱਦਲ ਚੜ੍ਹ ਕੇ ਆ ਗਿਆ। ਤੇ ਪਹਿਲਾਂ ਸਪਰੇਅ ਕਰਨੀ ਸੀਗੀ, ਫਿਰ ਅਸੀਂ ਕਿਹਾ ਦੇਖ ਲਈਏ ਹਜੇ ਇੱਕ ਅੱਧਾ ਦਿਨ ਹੋਰ ਤੇ ਵੀ ਫੇਰ ਸਹੀ। ਤੇ ਆਹ ਦੇਖ ਲਓ, ਐਂ ਖਾਰਾਂ ਪੈ ਗਈਆਂ ਸਾਰੇ ਬੰਨੇ ਤੇ। ਹੁਣ ਕਰਦੇ ਹਾਂ ਠੀਕ, ਪਾਣੀ ਨਿਕਲੀ ਜਾਂਦਾ ਵਾ। ਬਾਈ ਮੌਸਮ ਫੇਰ ਖਰਾਬ ਹੋ ਗਿਆ। ਝੋਨਾ ਠੀਕ ਆ, ਮਾੜੀ ਮੋਟੀ ਸੁੰਡੀ ਦੀ ਸ਼ਿਕਾਇਤ ਸੀਗੀ, ਉਸ ਦਿਨ ਸਪਰੇਅ ਕਰਨ ਲੱਗੇ ਸੀਗੇ, ਪਰ ਵਾਹਿਗੁਰੂ ਨੇ ਵਿਚਾਲੇ ਰੱਬ ਨੇ ਹੈ ਨਾ ਭਜਾ ਤਾ। ਤੇ ਹੁਣ ਕਰਾਂਗੇ ਸਪਰੇਅ, ਦੇਖਦੇ ਹਾਂ ਕਿੱਦਣ ਠੀਕ ਲੱਗਦਾ ਵਾ, ਉਸ ਦਿਨ ਕਰਨ ਲੱਗਦੇ ਹਾਂ। ਤੇ ਬਾਈ ਆਪਾਂ ਤਾਂ ਹੈ ਨਾ ਆਪਣੇ ਝੋਨੇ ਨੂੰ ਦੇਖ ਦੇਖ ਖੁਸ਼ ਹੋਈ ਜਾਂਦੇ ਹਾਂ, ਪਰ ਉੱਧਰ ਬਾਈ ਬਹੁਤ ਬੁਰਾ ਹਾਲ ਹੋ ਗਿਆ ਜਿੱਧਰ ਹੜ੍ਹ ਆਏ ਨੇ ਹੈ ਨਾ, ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਿਚਾਰਿਆਂ ਦਾ। ਤੇ ਵਾਹਿਗੁਰੂ ਭਲੀ ਕਰੇ। ਤੇ ਪਰ ਉਹਨਾਂ ਨੂੰ ਆਪਣੇ ਸਾਥ ਦੀ ਲੋੜ ਆ ਹੈ ਨਾ। ਤੇ ਜਾਵਾਂਗੇ ਲੋਪੋਂ ਵਾਲੇ ਮਹਾਰਾਜ ਜੀਆਂ ਨੇ ਦੇਣਗੇ ਸੁਨੇਹਾ ਹੈ ਨਾ, ਉਹਨਾਂ ਨੇ ਮੈਸੇਜ ਤਾਂ ਲਾਤਾ ਤੇ ਵੀ ਭਾਈ ਤਿਆਰੀ ਰੱਖੋ। ਤੇ ਜਾਵਾਂਗੇ ਬਾਈ ਟਰਾਲੀਆਂ ਲੈ ਕੇ ਹੈ ਨਾ, ਦੇਖਦੇ ਹਾਂ ਮਹਾਰਾਜ ਕਾਹਦੀ ਸੇਵਾ ਲਾਉਂਦੇ ਆ। ਤੇ ਜਿਵੇਂ ਵੀ ਹੁਕਮ ਹੋਇਆ ਹੁਕਮ ਦੀ ਪਾਲਣਾ ਕਰਾਂਗੇ ਸਾਰਾ ਨਗਰ। ਤੇ ਬਾਕੀ ਜਿਵੇਂ ਵੀ ਹੋਊਗਾ ਤੁਹਾਨੂੰ ਨਾਲ ਵੀਡੀਓ ਸਾਂਝੀ ਕਰਾਂਗੇ ਆਪਾਂ। ਤੇ ਫਿਰ ਅੱਜ ਵਿਹਲੇ ਸੀਗੇ, ਇਹ ਕਹਿੰਦੇ ਚੱਲ ਕੱਖਾਂ ਦਾ ਹੀ ਗੇੜਾ ਦੇ ਦਿੰਦੇ ਹਾਂ। ਤੇ ਆਹ ਕੱਖ ਕੱਢਣ ਲੱਗਿਆ ਹੋਇਆ ਵਾ ਸਾਂਝੀ ਦੱਸਦਾ ਹੋਊਗਾ ਉਹਦੇ। ਤੇ ਜਿੰਨੇ ਕੁ ਹੋਏ ਸੀਗੇ ਮਾੜੇ ਮੋਟੇ ਹੈ ਨਾ, ਮੈਂ ਫੜ ਲੈਂਦਾ ਮੈਂ ਸਰਦਾਰ, ਮੈਂ ਕਿਹਾ ਚੱਲ ਫੜ ਲਾ, ਵਿਹਲੇ ਸੀਗੇ ਹੈ ਨਾ। ਤੇ ਬਾਕੀ ਝੋਨਾ ਆਪਣਾ ਛੱਬੀ ਆ ਹੈ ਨਾ। ਤੇ ਇੱਧਰ ਤਾਂ ਸਪਰੇਅ ਹੋ ਗਈ ਸੀਗੀ ਉਹ ਪਰਲੇ ਪਟੇ 'ਚ, ਤੇ ਆਹ ਇੱਧਰ ਇੱਧਰ ਰਹਿ ਗਿਆ ਸੀਗਾ ਸਾਰਾ। ਤੇ ਦੇਖਦੇ ਹਾਂ, ਲਾਉਂਦੇ ਹਾਂ ਦਿਹਾੜੀ ਇੱਥੇ ਕਿੱਦਣ ਰੱਬ ਮਿਹਰ ਕਰਦਾ ਵਾ, ਧੁੱਪ ਨਿਕਲਦੀ ਆ ਹੈ ਨਾ। ਕੱਲ੍ਹ ਲੱਗ ਗਿਆ ਸੀ ਦਿਨ ਵਧੀਆ, ਪਰ ਹੁਣ ਫਿਰ ਖਰਾਬ ਹੋ ਗਿਆ। ਤੇ ਆਹ ਇੱਧਰ ਸਪਰੇਅ ਕਰਤੀ ਸੀ ਸਾਰੇ, ਆਹ ਸਾਰੇ 'ਚ ਹੋ ਗਈ ਸੀਗੀ। ਤੇ ਆਹ ਬਟਾ ਰਹਿੰਦਾ ਸੀ ਇੱਧਰ ਸਾਰਾ। ਤੇ ਆਹ ਅੱਗੇ ਤਾਂ ਲੋਟ ਆ ਸਾਰਾ ਕੁਛ। ਤੇ ਉਹ ਸੂਏ ਦੇ ਨਾਲ ਨਾਲ ਵੀ ਆਪਾਂ ਮਾਰਤੀ ਸੀਗੀ। ਤੇ ਇਹਦੀ ਵੀ ਕਰਦੇ ਆ ਸਫਾਈ ਐਤਕੀ। ਇਹ ਵੀ ਚੱਕ ਦੇਣੀ ਆਪਾਂ, ਭੜੀਜ ਹੀ ਆ, ਚੱਕ ਕੇ ਸਾਫ਼ ਕਰਦੇ ਆ। ਇੱਦਾਂ ਸੂਆ ਕਰ ਦੇਣਾ ਵਾ ਥੱਲੇ ਨੂੰ। ਤੇ ਬਹੁਤ ਬਾਈ ਇੱਥੇ ਨਹੀਂ ਸੱਪ ਸਲੂੰਡੀ ਹੈ ਨਾ, ਗੋਹ ਵਗੈਰਾ ਰਹਿੰਦੀਆਂ ਨੇ। ਤੇ ਇੱਧਰ ਜਾਣ ਤੋਂ ਵੀ ਹਨੇਰੇ ਨੂਰੇ 'ਚ ਫਿਰ ਐਂ ਲੱਗਦਾ ਵਾ ਵੀ ਯਾਰ ਕੋਈ ਚੀਜ਼ ਹੋਵੇ ਨਾ ਹੈ ਨਾ, ਤਾਂ ਕਰਕੇ ਜਿੰਨੀ ਸਫਾਈ ਹੋਵੇ ਚੰਗੀ ਓ ਚੰਗੀ ਆ, ਬੰਦਾ ਸੇਫ ਰਹਿੰਦਾ। ਤੇ ਬਾਕੀ ਬਾਈ ਲੋਟ ਆ। ਤੇ ਠੀਕ ਆ ਜੀ ਫਿਰ, ਧੰਨਵਾਦ ਸਾਰਿਆਂ ਦਾ। ਤੇ ਇੱਦਾਂ ਹੀ ਵੀਡੀਓ ਨੂੰ ਪਿਆਰ ਦਿਓ ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਵੀਰੇ ਸੋਹਣੇ ਸੋਹਣੇ ਕਮੈਂਟ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।